ਪਿਆਰ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ, ਪਿਆਰ ਕਿਸੇ ਨਾਲ ਵੀ ਕੀਤਾ ਜਾ ਸਕਦਾ ਆ, ਫਿਰ ਉਹ ਚਾਹੇ ਕੋਈ ਖਤਰਨਾਕ ਜਾਨਵਰ ਹੀ ਕਿਉਂ ਨਾ ਹੋਵੇ ਜਾਂ ਕੋਈ ਖਤਰਨਾਕ ਪੰਛੀ ਕਿਉਂ ਨਾ ਹੋਵੇ।
14 ਜੰਗਾਂ ਲੱਗੀਆਂ ਨੇ, 14 ਜੰਗਾਂ ਜਿੱਤੀਆਂ ਨੇ। ਇਹ ਹਰ ਵਕਤ ਦਸਵੇਂ ਪਾਤਸ਼ਾਹ ਜੀ ਦੇ ਨਾਲ ਹੀ ਰਿਹਾ 14 ਜੰਗਾਂ 'ਚ। 24 ਘੰਟੇ ਮੇਰੇ ਕੋਲ ਹੀ ਰਹਿੰਦਾ ਵਾ, ਹਰ ਵਕਤ ਨਾਲ ਰਹਿੰਦਾ ਮੇਰੇ। ਜਦੋਂ ਸੌਂਦੇ ਆ ਜਦ ਵੀ ਮੇਰੇ ਕੋਲ ਹੀ ਹੁੰਦਾ ਇਹ। ਉੱਦਾਂ ਮੇਰੀ ਬਾਂਹ 'ਤੇ ਬਹਿ ਕੇ ਜਾਂਦਾ ਜਿੱਥੇ ਵੀ ਜਾਂਦਾ, ਪਲਾਟ 'ਚ ਖੁੱਲ੍ਹਾ ਹੀ ਹੁੰਦਾ, ਉਡਾਰੀ ਵੀ ਮਾਰਦਾ ਇਹ।
ਤੇ ਉੱਡਿਆ ਵੀ ਇਹ ਕਿਤੇ ਦੂਰ ਚਲ ਗਿਆ ਹੋਵੇ?
ਇਹ ਅਨੰਦਪੁਰ ਸਾਹਿਬ ਚਲੇ ਗਿਆ ਸੀਗਾ ਜਦੋਂ ਹੁਣ ਅਸੀਂ ਹੋਲੇ ਮਹੱਲੇ 'ਤੇ ਗਏ ਹਾਂ। ਅੱਛਾ। ਉੱਥੇ ਉੱਡ ਗਿਆ ਸੀ, ਉੱਡ ਕੇ ਜਾ ਕੇ ਕੋਠੇ 'ਤੇ ਬਹਿ ਗਿਆ ਸੀ। ਫਿਰ ਮੈਂ ਜਾ ਕੇ ਕੋਠੇ 'ਤੇ ਮੈਂ ਕਿਹਾ ਆ ਜਾ ਪੁੱਤ ਚੱਲੀਏ ਆਪਾਂ, ਫਿਰ ਮੇਰੀ ਬਾਂਹ 'ਤੇ ਬਹਿ ਗਿਆ।
ਜਿਹੜੀ ਭਾਸ਼ਾ ਆਪਾਂ ਜਾਨਵਰ ਨਾਲ ਜਾਂ ਕਿਸੇ ਬੰਦੇ ਨਾਲ ਵੀ ਆਪਾਂ ਵਰਤਾਂਗੇ ਨਾ, ਉਹ ਭਾਸ਼ਾ ਪਿਆਰ ਦੀ ਆ। ਸਾਡੇ ਦਿਲਾਂ ਦੇ ਵਿੱਚ ਘੋੜੇ ਆ, ਹਨਾ, ਕੋਈ ਘੋੜਿਆਂ ਨੂੰ ਪਿਆਰ ਨਾਲ ਬੁਲਾ ਰੱਖਦੇ ਆ, ਉਹਨਾਂ ਨੂੰ ਬੁਲਾਈ ਦੀ ਆ, ਫਤਿਹ ਬੁਲਾਉਂਦੇ ਤੇ ਉਹ ਭੱਜੇ ਆਉਂਦੇ ਆ। ਜਦੋਂ ਕਹਿੰਦਾ ਅਕਾਲ, ਉਹ ਨਾਲ ਹੀ ਆ ਜਾਂਦੇ ਆ ਘੋੜੇ। ਕਿਉਂ? ਭਾਸ਼ਾ ਆਪਾਂ ਪਿਆਰ ਦੀ ਗੱਲ ਕਰਦੇ ਹਾਂ, ਭਾਸ਼ਾ ਪਿਆਰ ਦੀ। ਇੱਕ ਖੂਹ ਹੁੰਦਾ ਨਾ, ਖੂਹ ਦੇ ਵਿੱਚ ਕਹੋਗੇ ਨਾ ਬਾਈ ਜੀ, ਤੇ ਉਹ ਜੀ ਦੀ ਆਊਗੀ ਆਵਾਜ਼। ਜੇ ਖੂਹ ਦੇ ਵਿੱਚ ਕਹੋਗੇ ਓਏ, ਤੇ ਉਹਦੇ ਵਿੱਚ ਓਏ ਦੀ ਆਵਾਜ਼ ਆਊਗੀ, ਹਨਾ।
ਇਹ ਵੀ ਜਾਨਵਰਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਪਿਆਰ ਨਾਲ ਬੁਲਾ ਰਿਹਾ, ਕਿਹੜਾ ਬੰਦਾ ਗੁੱਸੇ ਨਾਲ ਬੁਲਾ ਰਿਹਾ।
ਹੁਣ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਕੰਮਕਾਰ ਬੰਦ ਹੋ ਜਾਂਦੇ ਆ, ਕਹਿੰਦੇ ਆ ਨਾ, ਆਪਾਂ ਪੰਡਤਾਂ ਦੇ, ਮੜੀਆਂ ਦੇ, ਮਸੀਰਾਂ ਦੇ ਮੱਥਾ ਟੇਕਦੇ ਫਿਰਦੇ ਆ, ਫਿਰਦੇ ਆ ਨਾ। ਤੇ ਮੈਂ ਕਹਿੰਦਾ ਇਹੀ ਚੀਜ਼ ਆਪਾਂ ਜਾਨਵਰਾਂ ਨੂੰ ਪਾ ਦਈਏ, ਇਹੀ 31 ਦਿਨ ਤੁਸੀਂ ਜਿਹੜਾ ਭੌਣ ਹੁੰਦਾ ਉਹਦਾ ਕੀੜਿਆਂ ਦਾ, ਤੇ ਉਹਨਾਂ ਨੇ ਫਿਰ ਘਰੇ ਥੋੜ੍ਹੀ ਮੰਗਣਾ ਆਉਣਾ, ਮੰਗਣਾ ਨਾ ਘਰੇ। ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਦਾਣੇ ਪਾਓ, ਉਹਨਾਂ ਨੂੰ ਕਬੂਤਰਾਂ ਨੂੰ ਦਾਣੇ ਪਾਓ। ਮੈਂ ਕਹਿੰਦਾ ਜਿਹੜਾ ਕੰਮ ਨਹੀਂ ਹੁੰਦਾ ਉਹ ਵੀ ਹੋਊਗਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪਿਆਰ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ, ਪਿਆਰ ਕਿਸੇ ਨਾਲ ਵੀ ਕੀਤਾ ਜਾ ਸਕਦਾ ਆ, ਫਿਰ ਉਹ ਚਾਹੇ ਕੋਈ ਖਤਰਨਾਕ ਜਾਨਵਰ ਹੀ ਕਿਉਂ ਨਾ ਹੋਵੇ ਜਾਂ ਕੋਈ ਖਤਰਨਾਕ ਪੰਛੀ ਕਿਉਂ ਨਾ ਹੋਵੇ। ਬਾਜ ਦੀ ਗੱਲ ਕਰਦੇ ਹਾਂ, ਬਾਜ ਇੱਕ ਬਹੁਤ ਉੱਚੀ ਉਡਾਰੀ ਮਾਰਨ ਵਾਲਾ ਪੰਛੀ ਹੈ ਤੇ ਆਮ ਲੋਕਾਂ ਦੇ ਨਾਲ ਇਹਦਾ ਮਿਲਣ ਵਰਤਨ ਥੋੜ੍ਹਾ ਜਿਹਾ ਘੱਟ ਹੁੰਦਾ ਆ, ਪਰ ਜੇ ਪਿਆਰ ਕੀਤਾ ਜਾਵੇ ਤਾਂ ਉੱਚੀਆਂ ਉਡਾਰੀਆਂ ਵਾਲੇ ਵੀ ਆਪਣੀ ਬਾਂਹ ਦੇ ਉੱਤੇ ਆਣ ਕੇ ਬਹਿ ਜਾਂਦੇ ਨੇ। ਪਿਆਰ ਜਿਹੜਾ ਹੈਗਾ ਬਹੁਤ ਵੱਡੀ ਚੀਜ਼ ਹੈ, ਪਿਆਰ ਦੇ ਨਾਲ ਸਾਰਾ ਕੁਝ ਜਿੱਤਿਆ ਜਾ ਸਕਦਾ ਹੈ। ਗੁਰੂ ਸਾਹਿਬ ਨੇ ਵੀ ਕਿਹਾ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸੋ ਇਹ ਜਿਹੜੀਆਂ ਗੱਲਾਂ ਹੈਗੀਆਂ ਨੇ, ਸਾਡੇ ਨਾਲ ਨਿਹੰਗ ਸਿੰਘ ਬੈਠੇ ਨੇ, ਇਹਨਾਂ ਨੇ ਇੱਕ ਬਾਜ ਰੱਖਿਆ ਹੈ ਤੇ ਜੋ ਇਹਨਾਂ ਦਾ ਸਾਰਾ ਕਹਿਣਾ ਮੰਨਦਾ ਆ ਤੇ ਪਿਆਰ ਦੇ ਨਾਲ ਇਹਨਾਂ ਦੇ ਨਾਲ ਰਹਿ ਰਿਹਾ ਆ ਤੇ ਜੋ ਇਹ ਖਿਲਾਉਂਦੇ ਨੇ, ਪਿਲਾਉਂਦੇ ਨੇ, ਸਾਰੀ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਲਿਆਂਦਾ ਇਹਨਾਂ ਨੇ, ਕਿੰਨੀ ਦੇਰ ਤੋਂ ਇਹਨਾਂ ਨੇ ਪਾਲਿਆ ਹੈ ਤੇ ਇਹਦੀ ਡਾਈਟ ਕੀ ਹੈ, ਕੀ ਖਵਾਉਂਦੇ ਇਹਨਾਂ ਨੂੰ। ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਜ ਅਸੀਂ ਦੇਖ ਰਹੇ ਹਾਂ, ਤੁਸੀਂ ਲੈ ਕੇ ਆਏ ਹੋ, ਮੇਰੇ ਕੋਲ ਵੀ ਇਹ ਆਇਆ ਸੀਗਾ, ਮੇਰੇ ਕੋਲ ਮੇਰੀ ਵੀ ਬਾਂਹ ਦੇ ਉੱਤੇ ਬੈਠਾ ਰਿਹਾ ਆ। ਤੇ ਇਹ ਕਦੋਂ ਦਾ ਤੁਸੀਂ ਇਹ ਪਾਲਿਆ ਹੋਇਆ ਤੇ ਇਹਨੂੰ ਕਿੱਦਾਂ ਤੁਸੀਂ ਇਹਦੀ ਸਿਖਲਾਈ ਕਰ ਰਹੇ ਹੋ?
ਇਹ ਜੀ ਪਹਿਲਾਂ ਤਾਂ ਆਪਣੇ ਇੱਕ ਭਚੰਗੀ ਸਿੰਘ ਆਪਣਾ ਇੱਕ ਨਿਹੰਗ ਸਿੰਘ, ਉਹਦੇ ਕੋਲੇ ਸੀਗਾ। ਔਰ ਪਹਿਲਾਂ ਉਦੋਂ ਪਹਿਲਾਂ ਮੇਰੇ ਕੋਲੇ ਮੰਗੂ ਮੱਟ ਵਾਲਾ ਸੀਗਾ, ਮੰਗੂ ਮੱਟ ਅੰਦਰ ਚਲੇ ਗਿਆ, ਉਹਦੇ ਫਿਰ ਘਰਦਿਆਂ ਨੇ ਲੈ ਲਿਆ ਸੀਗਾ। ਫਿਰ ਮੇਰਾ ਦਿਲ ਜਿਹਾ ਨਹੀਂ ਲੱਗਦਾ ਸੀਗਾ। ਫਿਰ ਉਹ ਸਿੰਘ ਨੇ ਦੇਖਿਆ ਵੀ ਇਹ ਔਖਾ ਵਾ ਜਾਂ ਦੁਖੀ ਆ ਯਾਰ, ਇਹਨੂੰ ਬਾਜ ਦੇਈਏ। ਫਿਰ ਉਹਨੇ ਮੈਨੂੰ ਇਹ ਬਾਜ ਭੇਟ ਕਰਤਾ।
ਇਹ ਛੋਟਾ ਜਿਹਾ ਹੁੰਦਾ ਸੀ ਤੁਸੀਂ ਲਿਆਂਦਾ ਆ?
ਨਹੀਂ ਜੀ, ਇਹ ਮੈਨੂੰ 3-4 ਮਹੀਨੇ ਹੋ ਗਏ ਮੇਰੇ ਕੋਲੇ ਇਹਨੂੰ, ਅਤੇ 24 ਘੰਟੇ ਮੇਰੇ ਕੋਲ ਹੀ ਰਹਿੰਦਾ ਵਾ, ਹਰ ਵਕਤ ਨਾਲ ਰਹਿੰਦਾ ਮੇਰੇ। ਜਦੋਂ ਸੌਂਦੇ ਹਾਂ ਜਦ ਵੀ ਮੇਰੇ ਕੋਲ ਹੀ ਹੁੰਦਾ ਇਹ। ਉੱਦਾਂ ਮੇਰੀ ਬਾਂਹ 'ਤੇ ਬਹਿ ਕੇ ਜਾਂਦਾ ਜਿੱਥੇ ਵੀ ਜਾਂਦਾ, ਪਲਾਟ 'ਚ ਖੁੱਲ੍ਹਾ ਹੀ ਹੁੰਦਾ, ਉਡਾਰੀ ਵੀ ਮਾਰਦਾ ਇਹ।
ਕਿਤੇ ਉੱਡਿਆ ਵੀ ਹੈ, ਕਿਤੇ ਦੂਰ ਚਲ ਗਿਆ ਹੋਵੇ?
ਇਹ ਅਨੰਦਪੁਰ ਸਾਹਿਬ ਚਲੇ ਗਿਆ ਸੀਗਾ ਜਦੋਂ ਹੁਣ ਅਸੀਂ ਹੋਲੇ ਮਹੱਲੇ 'ਤੇ ਗਏ ਹਾਂ, ਉੱਥੇ ਉੱਡ ਗਿਆ ਸੀ।
ਅੱਛਾ
ਉੱਡ ਕੇ ਜਾ ਕੇ ਕੋਠੇ 'ਤੇ ਬਹਿ ਗਿਆ ਸੀ। ਫਿਰ ਮੈਂ ਜਾ ਕੇ ਕੋਠੇ 'ਤੇ ਮੈਂ ਕਿਹਾ ਆ ਜਾ ਪੁੱਤ ਚੱਲੀਏ ਆਪਾਂ, ਫਿਰ ਮੇਰੀ ਬਾਂਹ 'ਤੇ ਬਹਿ ਗਿਆ ਇਹ।
ਅੱਛਾ, ਫਿਰ ਆ ਗਿਆ ਤੁਹਾਡੇ ਕੋਲ। ਬਾਬਾ ਜੀ, ਕੀ ਇਹਨੂੰ ਤੁਸੀਂ ਖਵਾਉਂਦੇ ਹੋ? ਕੀ ਇਹਦਾ ਕੋਈ ਡਾਈਟ ਕੀ ਹੈਗੀ ਆ? ਮਤਲਬ ਵੀ ਇਹ ਰੋਟੀ ਖਾਂਦਾ ਆ, ਸਬਜ਼ੀ ਖਾਂਦਾ, ਕੀ ਖਾਂਦਾ ਹੈ?
ਨਹੀਂ ਜੀ, ਜਿਵੇਂ ਸ਼ੇਰ ਇੱਕ ਜੰਗਲ ਦਾ ਰਾਜਾ ਹੁੰਦਾ, ਕਿਉਂਕਿ ਉਹ ਮਰਨੀ ਮਰ ਜੂਗਾ, ਉਹ ਹੋਰ ਕੋਈ ਚੀਜ਼ ਨਹੀਂ ਖਾਊਗਾ, ਕਿ ਘਾਹ ਨਹੀਂ ਖਾਊਗਾ, ਉਹਨੇ ਮਾਸ ਖਾਣਾ ਹੀ ਖਾਣਾ, ਚਾਹੇ ਕਿਵੇਂ ਖਾਣਾ, ਮਾਰ ਕੇ ਖਾਣਾ, ਕਿਵੇਂ ਵੀ ਖਾਣਾ, ਉਹਨੇ ਖਾਣਾ ਹੀ ਖਾਣਾ।
ਘਾਹ ਨਹੀਂ ਖਾਊਗਾ।
ਇੱਕ ਨੇ ਜੀ ਇਹ ਜਿਹੜਾ ਬਾਜ ਆ ਬਹੁਤ ਖਤਰਨਾਕ ਚੀਜ਼ ਆ ਇਹ। ਮੈਂ ਇਹਨੂੰ ਕਮਾਂਡੋ ਕਹਿੰਦਾ, ਕਮਾਂਡੋ ਹੁਕਮ ਸਿੰਘ।
ਅੱਛਾ, ਕਮਾਂਡੋ ਹੁਕਮ ਸਿੰਘ ਇਹਦਾ ਨਾਮ ਰੱਖਿਆ ਤੁਸੀਂ?
ਹਾਂਜੀ, ਕਮਾਂਡੋ ਇਹਦਾ ਇੱਕਣਾ ਵੀ ਇਹ ਪਹਿਰਾ ਦਿੰਦਾ ਰਾਤ ਨੂੰ ਔਰ 24 ਘੰਟੇ ਚੁਕੰਨਾ ਰਹਿੰਦਾ ਹਰ ਵਕਤ। ਜਿੱਥੇ ਮੈਂ ਪਲਾਟ 'ਚ ਰਹਿੰਦਾ ਉੱਥੇ ਮੇਰੇ ਨਾਲ ਹੀ ਰਹਿੰਦਾ ਇਹ। ਇਹ ਰਾਤ ਨੂੰ ਕੁਰਸੀ 'ਤੇ ਬਹਿ ਕੇ ਮੇਰੇ ਪਹਿਰਾ ਦਿੰਦਾ ਨਾਲ, ਮੈਂ ਜਿੱਥੇ ਪਿਆ ਹੋਊਂਗਾ ਉੱਥੇ ਨਾਲ ਮੇਰੇ ਕੁਰਸੀ 'ਤੇ ਬੈਠਾ ਰਹਿਣਾ ਇਹਨੇ ਸਾਰੀ ਰਾਤ।
ਅੱਛਾ
ਫਿਰ ਜਦੋਂ ਦਿਨ ਚੜ੍ਹਨਾ ਫਿਰ ਇਹਨੇ ਪਲਾਟ 'ਚ ਛਾਲਾਂ ਮਾਰਨੀਆਂ, ਉੱਡਣਾ, ਖਾਣਾ ਪੀਣਾ ਜੋ ਵੀ ਕੁਛ। ਇਹਨੇ ਜਦੋਂ ਸਵੇਰੇ ਮੈਨੂੰ ਨਾ ਫਿਰ ਇਹਨੇ ਮੈਨੂੰ ਫਤਿਹ ਬੁਲਾ ਕੇ ਇਹਨੇ ਫਿਰ ਲੰਬੀਆਂ ਲੰਬੀਆਂ ਫਿਰ ਵਿਸਲਾਂ ਮਾਰਨੀਆਂ ਵੀ ਉੱਠ ਵੀ ਮੈਨੂੰ ਹੁਣ ਦੇ ਕੁਛ ਖਾਣ ਨੂੰ।
ਅੱਛਾ,
ਫਿਰ ਇਹਨੂੰ ਮੈਂ ਖਾਣ ਨੂੰ ਦੇਣਾ ਉੱਠ ਕੇ, ਕੋਲੇ ਹੀ ਹੁੰਦਾ ਮੇਰੇ ਹਰ ਵਕਤ। ਉਹ ਦੇਣਾ ਇਹਨੂੰ ਖਾਣ ਨੂੰ ਉਸੇ ਵਕਤ ਮੈਂ ਇਹਨੂੰ, ਫਿਰ ਇਹਨੂੰ ਖਾ ਕੇ ਐਨ ਰਜਾ ਕੇ ਫਿਰ ਇਹਨੂੰ ਕੱਢ ਕੇ ਤੰਬੂ 'ਚੋਂ ਬਾਹਰ ਸਿੱਟ ਦੇਣਾ ਇਹਨੂੰ ਬਾਹਰ ਡੱਕਿਆਂ 'ਤੇ, ਵੀ ਜੇ ਉੱਡਣਾ ਇਹਨੇ ਉੱਡ ਜਵੇ, ਜੇ ਇਹਨੇ ਬੈਠਣਾ ਬੈਠਾ ਰਹੂਗਾ।
ਉੱਡ ਜਾਂਦਾ ਫਿਰ?
ਹਾਂਜੀ, ਉਡਾਰੀ ਉਡੂਰੀ ਮਾੜੀ ਮੋਟੀ ਮਾਰ ਲੈਂਦਾ ਆਪਣੇ ਆਪ ਵੀ। ਅਨੰਦਪੁਰ ਸਾਹਿਬ ਜਿਵੇਂ ਮਾਰ ਲਿਆ ਸੀਗਾ, ਉੱਕਣ ਪਲਾਟ 'ਚ ਮਾਰ ਲੈਂਦਾ ਮਾੜੀ ਮੋਟੀ ਕਦੇ ਕਦੇ, ਆਪੇ ਵਾਪਸ ਆ ਜਾਂਦਾ।
ਫਿਰ ਆ ਜਾਂਦਾ ਵਾਪਸ?
ਜਿਵੇਂ ਛਾਲ ਮਾਰੀ ਇੱਥੋਂ ਉੱਥੇ, ਇੱਥੋਂ ਉਹ ਪਲਾਟ 'ਚੋਂ ਬਾਹਰ ਨਹੀਂ ਨਿਕਲਦਾ। ਤਾਂ ਹੀ ਮੰਨਦਾ ਜੀ ਬਿਲਕੁਲ।
ਤੁਹਾਡਾ ਕਹਿਣਾ ਮੰਨਦਾ ਬਾਬਾ ਜੀ ਇਹ? ਅੱਛਾ
ਮੇਰੇ ਕੋਲ ਇੱਕ ਛੋਟੀ ਜਿਹੀ ਕਲਿੱਪ ਆ, ਮੈਂ ਇਹਨੂੰ ਕਹਿੰਦਾ ਕੁਰਸੀ 'ਤੇ ਚੜ੍ਹ, ਉੱਪਰ ਬੈਠ, ਛਾਲ ਮਾਰ ਕੇ ਉੱਪਰ ਚੜ੍ਹ ਜਾਂਦਾ। ਫਿਰ ਇਹਨੂੰ ਐਂ ਕਹਿੰਦਾ ਚੱਲ ਥੱਲੇ ਆ, ਫਿਰ ਥੱਲੇ ਆ ਜਾਂਦਾ। ਫਿਰ ਮੈਂ ਕਹਿੰਦਾ ਚੱਲ ਉੱਪਰ ਜਾ, ਫਿਰ ਉੱਪਰ ਚਲੇ ਜਾਂਦਾ। ਹਾਲੇ ਇਹਦੀ ਮੈਂ ਟ੍ਰੇਨਿੰਗ ਸ਼ੁਰੂ ਕੀਤੀ ਆ, ਇਹਨੂੰ ਪੂਰੀ ਟ੍ਰੇਨਿੰਗ ਦੇਵਾਂਗੇ ਹਰ ਚੀਜ਼ ਦੀ, ਠੀਕ ਹੈ ਕਿ ਨਹੀਂ?
ਅੱਛਾ
ਇਹ ਬਾਜ ਦਸਵੇਂ ਪਾਤਸ਼ਾਹ ਜੀ ਦਾ, ਅਸੀਂ ਇਹਦੇ ਦਾਸ ਹਾਂ, ਮਾਲਕ ਨਹੀਂ ਹੋ ਸਕਦੇ ਇਹਦੇ ਕਦੇ ਅਸੀਂ ਨਾ।
ਅੱਛਾ ਜੀ।
ਇਹ ਦਸਵੇਂ ਪਾਤਸ਼ਾਹ ਜੀ ਦਾ, ਉਹਨਾਂ ਦੀ ਉਂਗਲ 'ਤੇ ਬੈਠਦਾ ਸੀਗਾ। 14 ਜੰਗਾਂ ਲੱਗੀਆਂ ਨੇ, 14 ਜੰਗਾਂ ਜਿੱਤੀਆਂ ਨੇ। ਇਹ ਹਰ ਵਕਤ ਦਸਵੇਂ ਪਾਤਸ਼ਾਹ ਜੀ ਦੇ ਨਾਲ ਹੀ ਰਿਹਾ 14 ਜੰਗਾਂ 'ਚ। ਅਤੇ ਇਹ ਤੀਰ ਵੀ ਫੜ ਕੇ ਲਿਆਉਂਦਾ ਸੀਗਾ,
ਅੱਛਾ ਜੀ, ਉੱਡਦਾ ਤੀਰ ਫੜ ਲਿਆਉਣਾ।
ਫੜ ਲਿਆਉਣਾ ਸੀਗਾ। ਇੱਕ ਲੜਾਈ ਜੰਗ ਲੱਗੀ ਸੀਗੀ ਜਦ, ਉੱਥੇ ਇੱਕ ਮੁਗਲ ਦੀ ਟੋਪੀ ਲੈ ਆਇਆ ਸੀਗਾ ਲਾਹ ਕੇ। ਇਹ ਦਸਵੇਂ ਪਾਤਸ਼ਾਹ ਦਾ ਹਰ ਗੱਲ ਮੰਨਦਾ ਸੀ। ਇਹ ਜਿੱਤ ਦਾ ਪ੍ਰਤੀਕ ਆ। ਇਹ ਜਿੱਥੇ ਵੀ ਚਲੇ ਜਾਊਗਾ ਉੱਥੇ ਜਿੱਤ ਹੋ ਜੂ।
ਫਤਿਹ ਦਾ ਪ੍ਰਤੀਕ ਹੈ, ਫਤਿਹ ਦਾ।
ਫਤਿਹ ਦਾ, ਜਿੱਤ ਦਾ, ਫਤਿਹ ਦਾ ਵੀ ਪ੍ਰਤੀਕ ਹੈ, ਜਿੱਤ ਦਾ ਵੀ ਪ੍ਰਤੀਕ ਹੈ ਜੀ।
ਸੇਮ ਹੀ ਗੱਲ ਆ।
ਸੇਮ ਹੀ ਗੱਲ ਆ। ਮੈਂ ਹੁਣ ਗਿਆ ਸੀਗਾ ਕਿਸਾਨਾਂ ਦੇ ਉੱਥੇ ਧਰਨੇ 'ਤੇ, ਮੈਂ ਮਰਨ ਵਰਤ 'ਤੇ ਵੀ ਬੈਠਿਆ ਸੀਗਾ ਉਹਨਾਂ ਦੇ ਨਾਲ 111 ਬੰਦਿਆਂ ਦੇ ਵਿੱਚ।
ਉੱਥੇ ਵੀ ਨਾਲ ਗਿਆ ਹੈ।
ਇਹ ਉੱਥੇ ਵੀ ਨਾਲ ਸੀਗਾ ਮੇਰੇ।
ਅੱਛਾ,
ਉੱਥੇ ਹੀ ਮੈਂ ਰਹਿੰਦਾ ਸੀਗਾ, ਇਹ ਵੀ ਉੱਥੇ ਹੀ ਰਹਿੰਦਾ ਸੀ। ਉਹਨਾਂ ਦੇ ਇੱਕ ਬੰਦੇ ਨੇ ਮੇਰੇ ਬਾਜ ਨੂੰ ਮਾੜਾ ਕਹਿ ਤਾ, ਇਹ ਤਾਂ ਮਾਸ ਖਾਂਦਾ ਜੀ। ਯਾਰ ਜਦੋਂ ਰਾਜਾ ਵਾ ਪੰਛੀਆਂ ਦਾ, ਉਹਨੇ ਕੁਛ ਖਾਣਾ ਹੀ ਨਹੀਂ, ਉਹਨੇ ਖਾਣਾ ਹੀ ਮਾਸ ਆ, ਉਹਨੇ ਮਾਸ ਹੀ ਖਾਊਗਾ,
ਆ ਉਹਨੇ ਘਾਹ ਤਾਂ ਖਾਣਾ ਨਹੀਂ।
ਘਾਹ ਤਾਂ ਖਾਣਾ ਨਹੀਂ ਗਾ। ਇਹ ਗੰਦ ਐ ਫਲਾਨਾ, ਇਹਨੂੰ ਐ ਫਲਾਨਾ। ਮੈਨੂੰ ਕਹਿੰਦੇ ਤੂੰ ਟਰਾਲੀ 'ਚ ਪੈ ਜਾ ਬਈ। ਮਰਨ ਵਰਤ 'ਤੇ ਸੀ ਮੈਂ ਉਹਨਾਂ ਦੇ ਨਾਲ, ਮੈਂ ਟਰਾਲੀ 'ਚ ਪੈ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਫੇਰ ਕੀ ਹੁੰਦਾ ਯਾਰ, ਆਪਾਂ ਤਾਂ ਇੱਥੇ ਕਿਹੜਾ ਆਪਾਂ ਕੋਈ ਇੱਥੇ ਕੋਈ ਹੰਕਾਰ ਆਪਾਂ ਨੂੰ ਘਮੰਡ ਆ, ਹੈ ਨਾ। 2 ਦਿਨ ਮੈਂ ਫੇਰ ਰਿਹਾ ਉੱਥੇ, ਮੈਨੂੰ ਲਾਈਟ ਨਹੀਂ ਟਰਾਲੀ 'ਚ ਲਾ ਕੇ ਦਿੱਤੀ ਉਹਨਾਂ ਨੇ, ਨਾਲ ਹੀ ਬਾਜ ਮੇਰੇ। ਇਹ ਤੋਂ ਨਫ਼ਰਤ ਕਰਦੇ, ਇੰਨੀ ਨਫ਼ਰਤ ਕਰਦੇ ਸੀਗੇ। ਮੈਂ ਉੱਥੋਂ ਆ ਗਿਆ ਦੁਖੀ ਹੋ ਕੇ। ਮੈਂ ਕਿਹਾ ਕੋਈ ਗੱਲ ਨਹੀਂ, ਅਕਾਲ ਪੁਰਖ ਹੈਗਾ ਉੱਪਰ। ਆਹ ਦੇਖ ਲਓ ਕੀ ਹੋ ਗਿਆ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਹੀ।
ਬਿਲਕੁਲ ਬਿਲਕੁਲ,
ਕਹਿੰਦੇ ਆ ਨਾ ਵੀ ਮਾੜਾ ਨਹੀਂ ਕਿਸੇ ਨੂੰ ਕਹਿਣਾ ਚਾਹੀਦਾ, ਮਾੜਾ ਜਾਨਵਰ ਨੂੰ ਕਦੇ ਨਹੀਂ ਕਹਿਣਾ ਚਾਹੀਦਾ।
ਜਾਨਵਰ ਨੂੰ ਮਾੜਾ ਨਾ ਕਹੋ।
ਸੋਚ ਤੁਹਾਡੀ ਮਾੜੀ ਹੋ ਸਕਦੀ ਹੈ, ਜਾਨਵਰ ਕਦੇ ਮਾੜਾ ਨਹੀਂ। ਜਿਹੜੀ ਚੀਜ਼ ਉਹਨੇ ਖਾਣੀ ਆ ਉਹਨੇ ਖਾਣੀ ਖਾਣੀ ਆ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਤੁਸੀਂ ਉਹਦੇ ਨਾਲ ਇੱਕ ਅੱਤਿਆਚਾਰ ਕਰੋਗੇ ਫਿਰ ਜੇ ਉਹਨੂੰ ਤੁਸੀਂ ਹੋਰ ਚੀਜ਼ ਦੇਵੋਗੇ। ਅਕਾਲ ਪੁਰਖ ਨੇ ਇਨਸਾਨ ਨੂੰ ਇਸੇ ਕਰਕੇ ਬਣਾਇਆ ਵੀ ਤੂੰ ਆਹ ਚੀਜ਼ ਆਹ ਹੱਦ 'ਚ ਆਹ ਚੀਜ਼ ਕਰ ਸਕਦਾ। ਜਾਨਵਰਾਂ ਨੂੰ ਵੀ ਉਹੀ ਚੀਜ਼ 'ਚ ਬਣਾਇਆ ਵਾ। ਹੁਣ ਕਬੂਤਰ ਮਾਸ ਨਹੀਂ ਖਾਂਦਾ ਹੈਗਾ, ਉਹ ਦਾਣੇ ਚੁਗਦਾ,
ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਆ।
ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਨਾ।
ਅੱਛਾ ਬਾਬਾ ਜੀ, ਇਹ ਦੱਸੋ ਵੀ ਬਹੁਤ ਸਾਰੇ ਲੋਕ ਤਿੱਤਰਾਂ ਦਾ, ਬਾਜਾਂ ਦਾ ਸ਼ਿਕਾਰ ਕਰਦੇ ਨੇ, ਠੀਕ ਹੈ ਨਾ? ਇਹ ਚੰਗੀ ਗੱਲ ਹੈ? ਕਿਉਂਕਿ ਕੁਦਰਤ ਦਾ ਜੀਵ ਹੈ, ਜੀਣ ਦਾ ਹੱਕ ਸਾਰਿਆਂ ਨੂੰ ਹੈਗਾ ਆ, ਕਿਉਂਕਿ ਆਪਾਂ ਕਿਸੇ ਦੀ ਕੋਈ ਜਾਨ ਲੈਣਾ ਸਾਡੇ ਮਤਲਬ ਵੀ ਹੱਕ ਨਹੀਂ ਸਾਡਾ, ਤੇ ਇਹਨਾਂ ਨੂੰ ਜੀਣ ਦਾ ਹੱਕ ਹੈ, ਠੀਕ ਹੈ ਨਾ? ਲੋਕੀ ਇਹਨਾਂ ਨੂੰ ਪਰੇਸ਼ਾਨ ਕਰਦੇ ਨੇ, ਕਈ ਮਾਰਦੇ ਨੇ, ਕਈ ਇਹਨਾਂ ਦਾ ਸ਼ਿਕਾਰ ਕਰਦੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਵਾਸਤੇ?
ਦੇਖੋ ਜੀ, ਬਹੁਤ ਗਲਤ ਗੱਲ ਆ, ਜਾਨਵਰ ਨੂੰ ਕਦੇ ਮਾਰ ਕੇ ਖਾਣਾ ਨਹੀਂ ਚਾਹੀਦਾ ਹੈਗਾ। ਉਹ ਪੰਛੀ ਨੇ, ਜਿਵੇਂ ਤੁਹਾਡੇ 'ਚ ਜਾਨ ਆ ਨਾ, ਜਾਨ ਉਹਨਾਂ 'ਚ ਵੀ ਆ, ਠੀਕ ਆ। ਹੁਣ ਜਿਹੜਾ ਚੀਜ਼ ਜਿਹਦੇ ਖਾਤਰ ਬਣੀ ਆ ਉਹ ਤਾਂ ਉਹ ਖਾਊਗਾ ਹੀ ਖਾਊਗਾ। ਜਿੰਨਾ ਖਾਤਰ ਨਹੀਂ ਬਣੀ, ਤੁਸੀਂ ਉਹ ਜਾਨਵਰਾਂ ਨੂੰ ਮਾਰੀ ਜਾਂਦੇ ਹੋ ਨਜਾਇਜ਼, ਉਹਨਾਂ ਨੂੰ ਮਾਰ ਕੇ ਖਾ ਲੈਂਦੇ ਹੋ ਜਾਂ ਤੁਸੀਂ ਉਹਨਾਂ ਨੂੰ ਉੱਦਾਂ ਮਾਰ ਦਿੰਦੇ ਹੋ। ਇਹ ਤਾਂ ਬਹੁਤ ਯਾਰ ਤੁਸੀਂ ਆਪਣਾ ਬੰਸ ਆਪਣੀ ਖਤਮ ਕਰ ਲਓਗੇ, ਬੰਸ ਕੁੱਲ ਖਤਮ ਹੋ ਜੂ ਤੁਹਾਡੀ, ਕਿਉਂਕਿ ਜਾਨਵਰਾਂ ਦੀ ਰੱਬ ਸੁਣਦਾ ਬਹੁਤ ਆ।
ਬੇਜ਼ਬਾਨ ਹੁੰਦੇ ਨੇ, ਰੱਬ ਇਹਨਾਂ ਦੀ ਜ਼ਿਆਦਾ ਸੁਣਦਾ।
ਬੇਜ਼ਬਾਨ ਆ, ਬੇਜ਼ਬਾਨਾਂ ਦੀ ਸੁਣਦਾ ਬਹੁਤ ਆ। ਇਹਨਾਂ ਨੇ ਜੋ ਕਹਿਤਾ ਉਹ ਹੋਣਾ ਹੀ ਹੋਣਾ ਵਾ। ਹੁਣ ਉੱਥੋਂ ਇਹਨੂੰ ਦੇਖ ਲਓ, ਆਪਣੇ ਮੋਰਚੇ ਦੇ ਵਿੱਚੋਂ ਇਹਨੂੰ ਮਾੜਾ ਕਿਹਾ, ਆ ਗਿਆ। ਹੁਣ ਮੈਨੂੰ ਇੰਨਾ ਦੁੱਖ ਲੱਗਿਆ, ਇਹਨੂੰ ਕਿੰਨਾ ਦੁੱਖ ਲੱਗਿਆ ਹੋਊਗਾ। ਮੋਰਚਾ ਚੱਕਿਆ ਗਿਆ। ਅੱਗੇ ਨਹੀਂ ਕਿਸੇ ਦੀ ਕੀ ਤਾਕਤ ਆ ਕੋਈ ਮੋਰਚੇ ਨੂੰ ਹੱਥ ਲਾ ਜਾਵੇ। ਸੁਪਰੀਮ ਕੋਰਟ ਦੇ ਆਰਡਰ ਨੇ ਵੀ ਤੁਸੀਂ ਮੋਰਚਾ ਧੱਕੇ ਨਾਲ ਚੱਕ ਨਹੀਂ ਸਕਦੇ ਕੋਈ ਵੀ, ਵੀ ਜਿਹੜਾ ਜਿੱਥੇ ਬੈਠਾ ਉਹਨੂੰ ਬੈਠਾ ਰਹਿਣ ਦਿਓ, ਕਾਨੂੰਨ ਦੀ ਉਲੰਘਣਾ ਕੀਤੀ ਗਈ ਆ।
ਬਾਬਾ ਜੀ, ਜਿਹੜੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਵੀ ਜਿੰਨਾ ਵੀ ਮਰਜ਼ੀ ਖ*ਤ.ਰਨਾਕ ਜਾਨਵਰ ਹੋਵੇ, ਪਰ ਪਿਆਰ ਨਾਲ ਉਹਨੂੰ ਵਸ ਕੀਤਾ ਜਾ ਸਕਦਾ ਹੈ। ਕਹਿੰਦੇ ਭਗਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਤੇ ਪ੍ਰੇਮ ਬਾਬਾ ਜੀ ਨੇ ਕੀਤਾ ਹੈ ਤੇ ਇਹ ਦੇਖ ਲਓ ਵੀ ਇਹ ਖ*ਤ.ਰਨਾਕ ਹੈ, ਇਹਨੂੰ ਜੇ ਆਪਾਂ ਹੱਥ ਲਾਈਏ ਤੇ ਵੱਢਣ ਨੂੰ ਪੈ ਜਾਂਦਾ ਆਮ ਜਿਹੜਾ ਅਵਾਰਾ ਜਿਹੜਾ ਹੁੰਦਾ ਬਾਜ, ਪਰ ਇਹ ਪਾਲਿਆ ਹੋਇਆ ਆ ਤੇ ਇਹ ਵੀ ਪਿਆਰ ਦਾ ਮਤਲਬ ਪੁਜਾਰੀ ਹੈ। ਤੇ ਜੇ ਇਹਨੂੰ ਆਪਾਂ ਕੋਈ ਇਹਨੂੰ ਵੀ ਪਰੇਸ਼ਾਨ ਕਰਾਂਗੇ ਤੇ ਇਹ ਵੀ ਆਪਣੇ ਮਗਰ ਪੈ ਜਾਊਗਾ। ਕੀ ਕਹਿਣਾ ਚਾਹੁੰਦੇ ਹੋ, ਪਿਆਰ ਦੀ ਪਰਿਭਾਸ਼ਾ ਕੀ ਹੈ, ਪਿਆਰ ਦੇ ਨਾਲ ਕਿੱਦਾਂ ਆਪਾਂ ਜਿੱਤ ਸਕਦੇ ਹਾਂ ਸਾਰਿਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਜੀ, ਜਿਹੜਾ ਕੋਈ ਵੀ ਚੀਜ਼ ਆ, ਭਾਵੇਂ ਕੋਈ ਜਾਨਵਰ ਲਾ ਲਓ, ਕੋਈ ਬੱਚਾ ਲਾ ਲਓ, ਕੋਈ ਵੀ ਲਾ ਲਓ ਜਾਨਵਰ, ਇਹਦੇ ਵਿੱਚ ਆਪਾਂ ਜਦੋਂ ਪਿਆਰ ਹੈ, ਪਿਆਰ ਦੇ ਨਾਲ ਹਰ ਇੱਕ ਚੀਜ਼ ਖਿੱਚੀ ਜਾਂਦੀ ਹੈਗੀ ਆ। ਹੁਣ ਆਪਾਂ ਘੋੜੇ ਰੱਖਦੇ ਆ, ਸਾਡੇ ਦਿਲਾਂ ਦੇ ਵਿੱਚ ਘੋੜੇ ਆ, ਹੈ ਨਾ, ਉਹੀ ਘੋੜਿਆਂ ਨੂੰ ਪਿਆਰ ਨਾਲ ਬੁਲਾ ਰੱਖਦੇ ਆ, ਉਹਨਾਂ ਨੂੰ ਬੁਲਾਈ ਦੀ ਆ, ਫਤਿਹ ਬੁਲਾਉਂਦੇ ਆ ਤੇ ਉਹ ਭੱਜੇ ਆਉਂਦੇ ਆ। ਜਦੋਂ ਕਹਿੰਦਾ ਅਕਾਲ, ਉਹ ਨਾਲ ਹੀ ਆ ਜਾਂਦੇ ਆ ਘੋੜੇ। ਕਿਉਂ? ਭਾਸ਼ਾ, ਜਿਹੜੀ ਭਾਸ਼ਾ ਆਪਾਂ ਜਾਨਵਰ ਨਾਲ ਜਾਂ ਕਿਸੇ ਬੰਦੇ ਨਾਲ ਵੀ ਆਪਾਂ ਵਰਤਾਂਗੇ ਨਾ, ਉਹ ਭਾਸ਼ਾ ਪਿਆਰ ਦੀ ਆ। ਜੇ ਹੁਣ ਪਿਆਰ ਨਾਲ ਇੱਕ ਆਪਾਂ ਪਿਆਰ ਦੀ ਇੱਕ ਗੱਲ ਕਰਦੇ ਹਾਂ, ਭਾਸ਼ਾ ਪਿਆਰ ਦੀ, ਇੱਕ ਖੂਹ ਹੁੰਦਾ ਨਾ, ਖੂਹ ਦੇ ਵਿੱਚ ਕਹੋਗੇ ਨਾ ਬਾਈ ਜੀ, ਤੇ ਉਹ ਤੋਂ ਜੀ ਦੀ ਆਊਗੀ ਆਵਾਜ਼। ਜੇ ਖੂਹ ਦੇ ਵਿੱਚ ਕਹੋਗੇ ਓਏ, ਤੇ ਉਹਦੇ ਵਿੱਚ ਓਏ ਦੀ ਆਵਾਜ਼ ਆਊਗੀ, ਹਨਾ।
ਇਹ ਵੀ ਹੈ ਵੀ ਜਾਨਵਰਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜਾ ਬੰਦਾ ਪਿਆਰ ਨਾਲ ਬੁਲਾ ਰਿਹਾ, ਕਿਹੜਾ ਬੰਦਾ ਗੁੱਸੇ ਨਾਲ ਬੁਲਾ ਰਿਹਾ।
ਉਹੀ ਤਾਂ ਕਹਿਣ ਡਿਆ। ਹੁਣ ਜੇ ਹੁਣ ਆਪਾਂ ਇਹ ਜਿਹੜਾ ਜਾਨਵਰ ਹੈ, ਹੁਣ ਪਿਆਰ ਨਾਲ ਖੁੱਲਿਆ ਬੰਨਿਆ ਨਹੀਂ ਹੈਗਾ ਗਾ, ਦੇਖ ਲਓ ਬੱਝਿਆ ਨਹੀਂ ਹੈਗਾ, ਖੁੱਲਾ, ਇਹਨੂੰ ਸਾਡੇ ਨਾਲ ਪਿਆਰ ਹੈ। ਬਾਣੇ ਵਾਲੇ ਜਾਊਗਾ ਜ਼ਿਆਦਾ, ਬਾਣੇ ਵਾਲੇ ਕੋਲੇ ਬੈਠੂਗਾ ਤੇ ਜਾਂ ਦੂਜੇ ਬੰਦੇ ਕੋਲੇ ਨਹੀਂ, ਘੱਟ ਵੱਧ ਹੀ ਜਾਂਦਾ। ਉਹ ਜੇ ਧੱਕਾ ਕਰਾਂਗੇ ਫਿਰ ਬਹਿ ਜਾਂਦਾ। ਤੁਹਾਡੇ ਤਾਂ ਮੈਂ ਬੈਠਾ, ਤੁਹਾਡੇ ਨਾਲ ਪਤਾ ਨਹੀਂ ਕਿੰਨਾ ਬਹਿ ਗਿਆ, ਪਿਆਰ ਸੀਗਾ ਤੁਹਾਡੇ ਨਾਲ, ਤਾਂ ਕਰਕੇ ਵੀ ਇਹ ਜਿਹੜੀਆਂ ਚੀਜ਼ਾਂ ਪਿਆਰ ਬਹੁਤ ਜ਼ਰੂਰੀ ਆ ਹਰ ਇੱਕ ਜਾਨਵਰ ਨਾਲ। ਜਿਵੇਂ ਹੁਣ ਆਪਾਂ ਕਹਿ ਦਿੰਦੇ ਆ, ਇੱਕ ਗੱਲ ਕਰਦੇ ਆ ਵੀ ਰੋਡਾਂ ਦੇ ਉੱਤੇ ਜਾਨਵਰ ਤੁਰੇ ਫਿਰਦੇ ਹੁੰਦੇ ਆ, ਹਨਾ, ਜਿਵੇਂ ਜਾਨਵਰ ਐਕਸੀਡੈਂਟ ਹੋ ਜਾਂਦੇ ਹੈਗੇ ਆ, ਉਹਨਾਂ ਦਾ ਵੀ ਇਲਾਜ ਹੋਣਾ ਚਾਹੀਦਾ ਹੈਗਾ। ਇੱਕ ਆਖਰ ਨੂੰ ਪ੍ਰਮਾਤਮਾ ਨੇ ਜਾਨ ਤਾਂ ਪਾਈ ਹੈ ਨਾ, ਜਿਵੇਂ ਇਨਸਾਨ ਦੇ ਵਿੱਚ ਜਾਨ ਆ, ਉਦਾਂ ਹੀ ਜਾਨਵਰ ਦੇ ਵਿੱਚ ਜਾਨ ਹੈਗੀ ਆ। ਵੀ ਆਪਾਂ ਨੂੰ ਜਿਵੇਂ ਹੁਣ ਕਬੂਤਰ ਹੈ, ਗਰਮੀ ਆ ਗਈ, ਬਹੁਤ ਜ਼ਿਆਦਾ ਪੈ ਰਹੀ ਹੈ, ਹੁਣ ਗਰਮੀ ਪੈਣ ਚਾਲੂ ਹੋ ਜਾਣਾ, ਵੀ ਆਪਾਂ ਨੂੰ ਕੋਠਿਆਂ ਦੇ ਉੱਤੇ ਜਾਨਵਰਾਂ ਵਾਸਤੇ ਪਾਣੀ ਬਹੁਤ ਜ਼ਰੂਰੀ ਹੈ। ਤੇ ਜਿਵੇਂ ਹੁਣ ਚੌਂਕ ਦੇ ਵਿੱਚ ਕੁੱਤੇ ਜਾਨਵਰ ਫਿਰਦੇ ਆ, ਦਰਵੇਸ਼ ਫਿਰਦੇ ਆ, ਉਹਨਾਂ ਵਾਸਤੇ ਪਾਣੀ ਬਹੁਤ ਜ਼ਰੂਰੀ ਆ। ਠੀਕ ਹੈ ਨਾ ਜੀ? ਇਹ ਚੀਜ਼ਾਂ ਜਿਹੜੀਆਂ ਨੇ ਨਾ ਜਾਨਵਰਾਂ ਨੂੰ ਚਾਹੀਦੀਆਂ ਚਾਹੀਦੀਆਂ ਨੇ। ਤੇ ਆਪਾਂ ਨੂੰ ਜਿੰਨੇ ਵੀ ਆਪਾਂ ਜਿੰਨੇ ਵੀ ਆਪਣੀ ਵੀਡੀਓ ਦੇਖਦੇ ਆ, ਜਿੰਨੇ ਵੀ ਮੇਰੇ ਵੀਰ ਭਰਾ, ਮੇਰੇ ਸੰਗਤ ਭਰਾ, ਬੱਚੇ ਆ, ਵੀ ਇਹ ਆਪਾਂ ਜ਼ਰੂਰ ਇੱਕ ਫਰਜ਼ ਪੂਰਾ ਕਰੀਏ ਵੀ ਇਹ ਜਾਨਵਰ ਬੋਲ ਨਹੀਂ ਸਕਦੇਗੇ, ਬੋਲ ਕੇ ਪਾਣੀ ਨਹੀਂ ਮੰਗ ਸਕਦੇਗੇ, ਬੋਲ ਕੇ ਇਹ ਕੁਛ ਮੰਗਦੇ ਨਹੀਂ ਹੈਗੇਗੇ। ਹੁਣ ਜਿਹੜੇ ਆਪਾਂ ਕਹਿ ਦਿੰਦੇ ਆ ਵੀ ਸਾਡੇ ਕੰਮਕਾਰ ਬੰਦ ਹੋ ਜਾਂਦੇ ਆ, ਕਹਿੰਦੇ ਆ ਨਾ, ਆਪਾਂ ਪੰਡਤਾਂ ਦੇ, ਮੜੀਆਂ ਦੇ, ਮਸੀਰਾਂ ਦੇ ਮੱਥਾ ਟੇਕਦੇ ਫਿਰਦੇ ਆ, ਫਿਰਦੇ ਆ ਨਾ। ਤੇ ਮੈਂ ਕਹਿੰਦਾ ਇਹੀ ਚੀਜ਼ ਆਪਾਂ ਜਾਨਵਰਾਂ ਨੂੰ ਪਾ ਦਈਏ। ਇਹੀ 31 ਦਿਨ ਤੁਸੀਂ ਜਿਹੜਾ ਭੌਣ ਹੁੰਦਾ ਉਹਦਾ ਕੀੜਿਆਂ ਦਾ, ਤੇ ਉਹਨਾਂ ਨੇ ਫਿਰ ਘਰੇ ਥੋੜੀ ਮੰਗਣਾ ਆਣਾ, ਮੰਗਣਾ ਨਾ ਘਰੇ। ਉਹਨਾਂ ਦੀ ਸੇਵਾ ਕਰੋ, ਉਹਨਾਂ ਦੇ ਦਾਣੇ ਪਾਓ, ਉਹਨਾਂ ਨੂੰ ਕਬੂਤਰਾਂ ਨੂੰ ਦਾਣੇ ਪਾਓ। ਮੈਂ ਕਹਿੰਦਾ ਜਿਹੜਾ ਕੰਮ ਨਹੀਂ ਹੁੰਦਾ ਉਹ ਵੀ ਹੋਊਗਾ, 100% ਹੋਊਗਾ ਕੰਮ।
ਬਹੁਤ ਧੰਨਵਾਦ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਹੈ ਵੀ ਜਿਹੜੇ ਜੀਵਾਂ ਨੂੰ ਪ੍ਰਮਾਤਮਾ ਨੇ ਧਰਤੀ ਤੇ ਭੇਜਿਆ ਤੇ ਉਹਨਾਂ ਦਾ ਅੰਨ ਜਲ ਵੀ ਨਾਲ ਹੀ ਭੇਜਿਆ ਆ, ਪਰ ਫਿਰ ਵੀ ਸਾਨੂੰ ਚਾਹੀਦਾ ਆ ਉਸ ਪ੍ਰਮਾਤਮਾ ਨੇ ਜਿਹੜੀ ਸੇਵਾ ਸਾਨੂੰ ਬਖਸ਼ੀ ਆ, ਉਹਦੇ ਵਿੱਚ ਵੀ ਆਪਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਆ ਤੇ ਉਹਨਾਂ ਨੂੰ ਵੀ ਦਾਨ ਪੁੰਨ ਕਰਨਾ ਚਾਹੀਦਾ ਹੈ ਤੇ ਜੀਵਾਂ ਦੇ ਨਾਲ ਬਹੁਤ ਪਿਆਰ ਕਰਨਾ ਚਾਹੀਦਾ ਹੈ। ਜੀਵ ਜਿਹੜੇ ਕੁਦਰਤੀ ਜੀਵ ਹੁੰਦੇ ਨੇ, ਆਪਣੇ ਨਾਲ ਹੀ ਨਹੁੰ ਮਾਸ ਦਾ ਰਿਸ਼ਤਾ ਹੁੰਦੇ ਨੇ ਤੇ ਇਹਨਾਂ ਨੂੰ ਕਦੇ ਵੀ ਦੁਤਕਾਰਨਾ ਨਹੀਂ ਚਾਹੀਦਾ, ਮਾਰਨਾ ਨਹੀਂ ਚਾਹੀਦਾ, ਕੁੱਟਮਾਰ ਨਹੀਂ ਕਰਨੀ ਚਾਹੀਦੀ। ਤੇ ਸੋ ਇਹਨਾਂ ਨੂੰ ਵੀ ਬੜੇ ਪਿਆਰ ਦੀ ਜ਼ਰੂਰਤ ਹੈ। ਇਹ ਵੀ ਪਿਆਰ ਭਾਲਦੇ ਨੇ, ਤੁਹਾਡੇ ਕੋਲ ਕੋਈ ਪੈਸਾ ਨਹੀਂ ਮੰਗਦੇ, ਸਿਰਫ ਕੁਛ ਵੀ ਜੇ ਤੁਸੀਂ ਆਪਣੀ ਮਰਜ਼ੀ ਨਾਲ ਕੁਛ ਇਹਨਾਂ ਨੂੰ ਦਾਣਾ ਪਾਣੀ ਖਿਲਾ ਦਿੰਦੇ ਹੋ ਤੇ ਉਹ ਇਹ ਬੜਾ ਚੁੱਪਚਾਪ ਆਣ ਕੇ ਖਾ ਲੈਂਦੇ ਨੇ। ਤੇ ਪਿਆਰ ਦੇ ਨਾਲ ਕਿਸੇ ਵੀ ਖਤਰਨਾਕ ਜਾਨਵਰ ਨੂੰ ਜਿਹੜਾ ਪਿਆਰ ਨਾਲ ਵੱਸ 'ਚ ਕੀਤਾ ਜਾ ਸਕਦਾ ਹੈ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਆਪਣੇ ਜਿਹੜੇ ਕਮੈਂਟ ਨੇ ਉਹ ਸਭੇ ਭਾਸ਼ਾ ਦੇ ਵਿੱਚ ਦਿਓ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.